ਰਾਜੀ ਪਿੰਡ ਆਲੋ ਵਾਲਾ ਨਾਂ ਮੇਰਾ ਰਵਿੰਦਰ ਸਿੰਘ ਸੁਬਦਾਰ 101 ਰਵਿੰਦਰ ਸਿੰਘ ਹੈ ਤੇ ਮੈਂ ਸ਼ਾਮ ਦਾ 7 ਵਜੇ ਦਾ 10 7 ਤਰੀਕ 7 ਵਜੇ ਦਾ ਟਾਈਮ ਸੀਗਾ ਇਹ ਤਕਰੀਬਨ 7 ਵਜੇ 7:30 ਦੇ ਵਿੱਚ ਤੇ ਇੱਥੇ ਵੀ ਹੋਇਆ ਕਿ ਇਹ ਪਹਿਲੋ پلان ਬਣਾ ਕੇ ਬੈਠੇ ਸੀ ਕਿ ਸਾਡੀ ਬੀਂਡੀ ਦੀ ਤਾਰ ਲੰਘਣ ਲਈ ਸੀ ਜੋ ਕਿ ਮੇਰੇ ਵੇਲੇ ਚ ਮੀਟਰ ਲੱਗਾ ਜੋ ਕਿ ਮੇਰੀ ਮਾਤਾ ਦੇ ਨਾਮ ਸੀ ਉਹਨਾਂ ਦੀ ਕੱਤੀ ਜਿਲ੍ਹੇ ਨੂੰ ਡੈਥ ਹੋ ਗਈ ਹੈ ਇਹ ਉਸ ਮੀਟਰ ਨੂੰ ਹੜਪਣਾ ਚਾਹੁੰਦੇ ਸੀ ਆਪਣੇ ਘਰ ਦੇ ਵਿੱਚ ਲਾਉਣਾ ਚਾਹੁੰਦੇ ਆ ਤੇ ਮੇਰੀ ਘਰਵਾਲੀ ਨੇ ਜਾ ਕੇ ਇਹਨਾਂ ਨੂੰ ਪੁੱਛਣਾ ਸ਼ੁਰੂ ਕੀਤਾ ਵੀ ਹਾਂ ਵੀ ਤੁਸੀਂ ਕਿਉਂ ਕਟੀ ਇਤਾਰ ਇਹਨਾਂ ਜਾ ਕੇ ਦੇ ਜਿਹੜਾ ਜੀਜਾ ਆ ਸਾਡੀ ਭੁਜਾਈ ਦਾ ਉਹਨੇ ਜਾ ਕੇ ਤੇ ਕਟਤੀ ਇਤਾਰ ਇਹਨੇ ਜਾ ਕੇ ਪੁੱਛਿਆ ਕਿਉਂ ਕੱਟੀ ਆ ਉਹਨਾਂ ਨੇ ਪੈਂਦਿਆ ਇਹਨੂੰ ਸਾਰਿਆਂ ਜਣਿਆਂ ਨੇ ਕੁੱਟਣਾ ਸ਼ੁਰੂ ਕਰਤਾ ਜਿਹਦੇ ਵਿੱਚ ਹੈਗਾ ਗੁਰਮukh ਸਿੰਘ ਨਾਲ ਉਹ ਸਨ ਆਫ ਸਾਧੂ ਸਿੰਘ ਪਿੰਡ ਛੋਟੇਪੁਰ ਇੱਕ ਦਿਨ ਦਾ ਜਿੰਦਰਾ ਜਿਹਦਾ ਕਿ ਹੈਗਾ ਵਾ ਪਿੰਡ ਗੁਲੀਆਂ ਸਨ ਆਫ ਮਨਜੀਤ ਸਿੰਘ ਇੱਕ ਦੂਸਰਾ ਬਿੰਦਾ ਇੱਕ ਉਹ ਵੀ ਉਹਦਾ ਹੈਗਾ ਵਾ ਉਹ ਗੜੀਆਂ ਇਹ ਪਿੰਡ ਮਨਜੀਤ ਸਿੰਘ ਦਾ ਮੁੰਡਾ ਤੇ ਇਹ ਜੋ ਇਹ ਉਹਦੇ ਭਤੀਜੇ ਲੱਗਦੇ ਆ ਤੇ ਇਹਨਾਂ ਨੇ ਜ਼ਬਰਦਸਤ ਮੈਚ ਇਸ ਵੇਲੇ ਗਿਆਨ ਜਾ ਕੇ ਛਡਾਉਣ ਲੱਗਾ ਆਪਣੇ ਘਰ ਵਾਲੀ ਨੂੰ ਇਹਨਾਂ ਨੇ ਪੈਂਦਾ ਮੇਰੇ ਵੀ 2-4 ਰੁਪਏ ਨੂੰ ਗੁਜੀਆਂ ਸੱਟਾਂ ਮਾਰੀਆਂ ਉਹਦੇ ਨਾਲ ਹੀ ਮੁੜ ਕੇ ਕਿਰਪਾਨ ਲੈ ਕੇ ਮੇਰੇ ਸਿਰ ਤੇ ਵਾਰ ਕੀਤਾ ਹੋਰ ਸਿਰ ਤੇ ਉੱਤੇ ਨਾਂ ਵੱਜ ਕੇ ਮੈਂ ਆਪਣੀ ਪੋਜੀਸ਼ਨ ਪਛਾਣ ਕੀਤੀ ਆ ਤੇ ਮੇਰੇ ਨੱਕ ਦੇ ਉੱਤੇ ਵੱਜ ਕੇ ਮੇਰੇ ਕੋਲ ਲਗਭਗ 14-15 ਟੈਂਕੇ ਲੱਗੇ ਆ ਜੀ ਨੱਕ ਦੇ ਉੱਤੇ ਤੜਾਇਦਾ ਵਿਵਾਲ ਪਿਆ ਹੋਇਆ ਭਾਬੀ ਨਾਲ ਕਿਹਦੇ ਨਾਲ ਇਹ ਪਰਚਾਈ ਲੱਗਦੀ ਹੈ ਸਾਡੀ ਉਹਦਾ ਘਰ ਵਾਲਾ ਉਹਦੇ ਘਰ ਵਾਲੇ ਦੀ ਡੈਥ ਹੋ ਚੁੱਕੀ ਜੋ ਕੇ ਇਹਦੇ ਤੋਂ ਤਾਂ ਗਣ ਦੇ ਯਾਰ ਖਾ ਕੇ ਮਰ ਚੁੱਕਾ ਹੂੰ ਪਿੰਡ ਤੇ ਉਹ ਜਿਹੜੀ ਆ ਉਹ ਕਿਸੇ ਨੂੰ ਇਹ ਦੇਖਣਾ ਨਹੀਂ ਚਾਹੁੰਦੀ ਉਹ ਮੈਨੂੰ ਹੀ ਉਹ ਕਿਸ ਮਾਰਨ ਦੇ ਚੱਕਰ ਆ ਮੈਨੂੰ ਕਈ ਵਾਰੀ ਉਹ ਪੇਧੋ ਕਹਿ ਚੁੱਕੀ ਕਿ ਮੈਂ ਤੈਨੂੰ ਮਰਵਾ ਦੇਣਾ ਤੇ ਅੱਜ ਕਾਰਨ ਕੁਝ ਵੀ ਨਹੀਂ ਹੈ ਕਾਰਨ ਇਹੋ ਹੀ ਵੀ ਛੋਟੀ ਮੋਟੀ ਕੋਈ ਨਾ ਕੋਈ ਘਰਾਂ ਦੇ ਵਿੱਚ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹਨਾਂ ਦੇ ਉੱਤੇ ਹੀ ਮੇਰੇ ਪੇਸ਼ ਪਈ ਆ ਪਹਿਲਾਂ ਵੀ ਮੇਰੇ ਤੇ ਆ ਥੋੜੇ ਦਿਨ ਪਹਿਲਾਂ ਵੀ ਮੇਰੇ ਤੇ ਅਟੈਕ ਕਰਾਇਆ ਉਹਨੇ ਤੇ ਨੰ ਬੰਦਿਆਂ ਨਾਲ ਉਦੋਂ ਵੀ ਸਾਡੇ ਪਿੰਡ ਦੇ 16 ਸਾਂ ਸਫਾਈ ਹੋ ਗਈ। ਉਦੋਂ ਬਾਅਦ ਫੇਰ ਇਹ 70 ਬੰਦੇ ਲੈ ਕੇ ਜ਼ਬਰਦਸਤੀ ਗਲੀ ਚ ਪੈ ਪਾਏ। ਉਹ ਵੀ ਸਾਡਾ ਲੜਾਈ ਝਗੜਾ ਹੋਇਆ। ਉਹਦੇ ਵਿੱਚ ਮੈਂ ਉਸ ਟਾਈਮ ਤੇ ਪ੍ਰੈਜ਼ੈਂਟ ਨਹੀਂ ਸੀਗਾ। ਪਰ ਉਹ ਵੀ ਅਟੈਕ ਮੇਰੇ ਤੇ ਸੀਗਾ। ਤੇ ਜਿਹੜਾ ਲਾਗੇ ਵਿਚਾਰੇ ਗਵਾਂਢੀ ਹੀ ਕੁਛ ਉਹਨਾਂ ਨੂੰ ਸੱਟਾਂ ਲੱਗੀਆਂ ਉਸ ਟਾਈਮ ਤੇ। ਪਰ ਫੇਰ ਵੀ ਪਿੰਡ ਦੇ ਬੰਦਿਆਂ ਵਾਹ ਕੇ ਨਿਬੇੜ ਦਿੱਤਾ ਸੀ। ਤੁਹਾਡੇ ਘਰ ਚ ਕੋਣ ਕੋਣ ਰਹਿ ਰਿਹਾ ਸਤ? ਮੈਂ ਤੇ ਮੇਰੀ ਘਰ ਵਾਲੀ ਸਿੱਧੇ ਦੋਨੇ ਰਹਿ ਰਹੇ ਆਂ। ਬੇਟਾ ਮੇਰਾ ਜੋ ਆਰਮੀ ਚ ਲੈਫਟੇਨੈਂਟ ਐ ਤੇ ਮੈਂ ਜਿਹੜਾ ਸੁਵਿਧਾ ਰਿਟਾਇਰ ਤੇ ਬੇਟੀ ਮ ਬੇਟਾ ਕਿੱਥੇ ਡਿਊਟੀ ਹੈ ਬੇਟਾ ਇਹ ਵੇਲੇ ਜੀ ਬੇਟੇ ਦੀ ਡਿਊਟੀ ਹੈਗੀ ਜੇ ਸਿਰਨਗੋ ਤੋਂ ਕੋਈ ਕਪੂਵੜਾ ਕਪੂਵੜਾ ਦੇ ਸੀਆਈਏ ਦੇ ਆਪਰੇਸ਼ਨ ਦੇ ਵਿੱਚ ਆ ਉਹ ਤੇ ਜੋ ਕਿ ਬੜੀ ਇੱਕ ਮਤਲਬ ਤੁਹਾਨੂੰ ਪਤਾ ਕਿਸ ਤਰ੍ਹਾਂ ਦੀ ਜਗ੍ਹਾ ਹੋ ਤੇ ਮੈਂ ਖੁਦ ਇੱਕ ਫੌਜੀ ਹੋਣ ਦੇ ਨਾਤੇ ਆ ਕਿ ਬਹੁਤ ਕਠਿਨ ਡਿਊਟੀ ਆਉਦੀ ਇਸ ਟਾਈਮ ਤੇ ਜਿਹੜਾ ਕੋਈ ਛੱਡ ਕੇ ਛੱਡਾ ਲੱਗੀਆਂ ਇਹਨਾਂ ਦਾ ਤੁਸੀਂ ਕੰਪਲੀਟ ਕਰਤੀ ਹੈ ਪੁਲਿਸ ਨੇ ਇਹਨਾਂ ਦੀ ਜੀ ਕੰਪਲੇਨ ਪੁਲਿਸ ਨੂੰ ਹੋ ਚੁੱਕੀ ਹੈ ਇੱਥੇ ਥਾਣੇਦਾਰ ਨਰਮਲ ਸਿੰਘ ਆਇਆ ਸੀਗਾ ਈਐਸਆਈ ਬਿਆਨ ਹੋ ਗਿਆ ਨਹੀਂ ਬਿਆਨ ਜੇ ਨਹੀਂ ਹੋਏ ਕਿਉਂਕਿ ਮੇਰਾ ਅਜੇ ਅਕਸਰਾ ਹੋਣਾ ਇੱਕ ਬਾਕੀ ਹੈ ਤੇ ਉਹਦੇ ਉੱਤੇ ਬਿਆਨ ਹੋਣਗੇ ਕੀ ਮੰਗ ਕਰਦਾ ਮੈਂ ਇਹ ਮੰਗ ਕਰਦਾ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਜਿਹੜਾ ਇਹਨਾਂ ਨੇ ਮੇਰੇ ਘਰ ਆਣ ਕੇ ਅਟੈਕ ਕੀਤਾ ਇਹ ਬਹੁਤ ਮਾੜਾ ਸੀਗਾ ਠੀਕ ਹੈ ਜੀ ਤੇ ਜੀਵਨ ਸਿੰਘ ਉਹਦਾ ਗੁਰਮੁਖ ਸਿੰਘ ਦਾ ਮੁੰਡਾ ਹੀ ਨਾਲ ਜੀਵਨ ਸਿੰਘ ਹੈ ਤੇ ਮੇਰੀ ਪਰਜਾਈ ਜਤਿੰਦਰ ਗੌਰ ਆ ਇਹਨਾਂ ਨੇ ਮਤਲਬ ਮੇਰੇ ਤੇ ਬਹੁਤ ਭਾਰੀ ਅਟੈਕ ਕੀਤਾ ਜੋ ਕਿ ਮੇਰੇ ਜਾਨਲੇਵਾ ਸੀਗਾ ਪਰ ਮਾਲਕ ਨੇ ਮੈਨੂੰ ਬਚਾਤਾ ਮੇਰੇ ਇੱਕ ਲੀੜੇ ਤੁਹਾਨੂੰ ਦਿਖਾ ਦਿੰਦਾ ਤੁਹਾਨੂੰ ਸਾਰੇ ਖੂਨ ਦੇ ਨਾਲ ਲੱਖ ਪਤਨੇ ਉੱਮ ਦਿਖਾ ਦਿੰਦਾ ਪ ਗੁਰਮੁਖ ਸਿੰਘ ਮੇਰਾ ਨਾਮ ਆ ਜੀ ਜਿਹੜਾ ਇਹ ਝਗੜਾ ਸੁਬੇਦਾਰ ਕਹਿੰਦਾ ਕਿ ਅਸੀਂ ਪਹਾੜੀ ਜਿਹੜੀ ਬੱਤੀ ਦੀ ਤਾਰ ਵੱਢੀ ਗਈ ਸੀ ਤਾਂ ਛਾਲਾ ਝਗੜਾ ਆਇਆ ਤੇ ਤੁਸੀਂ ਆ ਕੇ ਮਾਰਿਆ ਨਹੀਂ ਭਾਈ ਇਹ ਗਾਲਾਂ ਕੱਢਣ ਦੇ ਹੀ ਮੈਂ ਆਇਆ ਹਾਂ ਕੱਪੜੇ ਦੇ ਇਸ ਲਈ ਜੇ ਦੇਣਾ ਸੀ ਇਹ ਲਾਂਡੇ ਮਿਲੰਦਿਆਂ ਨੂੰ ਤੇ ਮੇਰੇ ਅੱਥੀ ਬੈਗ ਬੰਨਾ ਮੁਰਕੇ ਜਿਹੜੇ ਬੋਏ ਇਹ ਮੁੜਾ ਮੁੜਿਆ ਹੈ ਇਹਦੀ ਬੱਤੀ ਪੈ ਗਈ ਹੁਣ ਮੁਰਕੇ ਉਹਨਾਂ ਨੂੰ ਪਿੱਛੇ ਤੋਂ ਮਾਰਿਆ ਨਾ ਤੇ ਮੁਰਕੇ ਪਤਾ ਨਹੀਂ ਛਟਕ ਤੋਂ ਲਾ ਕੇ ਆ ਗਏ ਤੇ ਨਾਂ ਲਾਦਾ ਜੀ ਇਹਨਾਂ ਨੇ ਮਾਰਿਆ ਇਹ ਗੱਲ ਕੋਈ ਨਹੀਂ ਹੋਈ ਜੀ ਅੱਗੇ ਵੀ ਆਲੇ ਗਲੀ ਦੇ ਪਪਾ ਨਹੀਂ ਕਿ ਦੋ ਸਾਲ ਹੋ ਗਏ ਜੀ ਲੜੀ ਹੁੰਦੀ ਹੈ ਇਹਨਾਂ ਕੀ ਕਿ ਨਹੀਂ ਪਏ ਦੱਤ ਲੱਗੇ ਪਏ ਨਾ ਮੇਰੇ ਕੋ ਵੀਡੀਓ ਪਈਆਂ ਨਾ ਜੀ ਪਹਿਲਾਂ ਜੀ ਇਹ ਵੇ ਤੇ ਤਿੰਨ ਜਣੇ ਕੋਣ ਕੋਣ ਜੀ ਦੋਵੇਂ ਜੀ ਆਪ ਤੇ ਇੱਕ ਘੱਟੀ ਆ ਉਹ ਮੁੰਡਾ ਇੱਕ ਵਾਰੀ ਬੰਦਾ ਹਾਂਜੀ ਕੋਈ ਕਲੈਨ ਨਹੀਂ ਕੀਤੀ ਹਾਂਜੀ ਕੰਪਲੇਨ ਖਾਨੇ ਦੀ ਕੀਤੀ ਅੱਗੇ ਅੱਗੇ ਦਿੱਤੀ ਪਹਿਲਾਂ ਜੀ ਪਹਿਲਾਂ ਬੜੀਆਂ ਬਣਾਈਆਂ ਸੀ ਆ ਜੀ ਦਿੱਤੀ ਹੈ ਕੋ ਉਹ ਕਹਿੰਦਾ ਜੀ ਮੇਰਾ ਜਿਹੜਾ ਮੁੰਡਾ ਵਾ ਉਹ ਸ਼੍ਰੀਨਗਰ ਨਗਰ ਡਿਊਟੀ ਕਰ ਰਿਹਾ ਤੇ ਮੇਰੇ ਮਗਰ ਹਮਲਾ ਕਰਤਾ ਇਹਨਾਂ ਮੇਰੇ ਨਹੀਂ ਨਹੀਂ ਇਹ ਗੱਲ ਕੋਈ ਨਹੀਂ ਹੈ ਫੇਰ ਇਹ ਗੱਲ ਕੋਈ ਨਹੀਂ ਹੈ ਪਹਿਲਾਂ ਜੀ ਟਾਰਕ ਕਿੰਨੀ ਵੱਡੀ ਮਿੱਤਰ ਜੀ ਤਾਰ ਵੀ ਉਹਨੇ ਵੱਡੀ ਹੀ ਪਾੜੀ ਉਹ ਪਾੜਨੇ ਵੱਡੀ ਹਾਂਜੀ ਉਹ ਸਾਲੀ ਮੜੀ ਉਹ ਤਾਰ ਵੀ ਵੱਡੀ ਉਹ ਜੀ ਮੀਟਰ ਨਾਲੇ ਪਹਿਲਾਂ ਲੱਗਾ ਘਰ ਤੇ ਇਹਨਾਂ ਨੇ ਕਿਹਾ ਸੀ ਤੁਹਾਨੂੰ ਮਾਦਾ ਇਹ ਜਾਂ ਬਜੁਰਗੀ ਜਿਆਦਾ ਉਹ ਕਹਿੰਦੀ ਵੀ ਮੇਰਾ ਕਿੰਜ ਮੈਂ ਆਪਣਾ ਠੀਕ ਨਹੀਂ ਮੈਨੂੰ ਦੇ ਦਿਓ ਲਾਈਟ ਮੁਕਦੇ ਲਾ ਲਿਓ ਤਾਰ ਵਟ ਮੈਂ ਜਾਇਜ਼ ਕਰ ਸਕਦਾ ਏ ਨਹੀਂ ਪਤਾ ਕਿ ਕਿਸ ਨਾਲ ਉਹਨੂੰ ਪੁਲਿਸ ਕੰਪਲੀਟ ਕਰ ਸਕਦੇ ਵੀ ਤਾਰ ਵੱਡੀ ਤਾਰ ਆਬੜਨਾ ਸਹੀ ਆ वो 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 देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप